ਕੁਦੀ ਮੈਂ ਇਹ ਦੇਣਦਾਰੀ ਪਾਰਟੀ ਨੇ ਦੂਜੀ ਜ਼ਿੰਮੇਵਾਰੀ ਦਿੱਤੀ ਹੈ ਸਰਕਾਰ ਦੇ ਵਿੱਚ ਚੇਅਰਮੈਨ ਵਜੋਂ ਅਧੇ ਪਲੈਨਿੰਗ ਬੋਰਡ ਚੇਅਰਮੈਨ ਦੀ ਅਹੁਦਾ ਦਿੱਤਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੇਜਰੀਵਾਲ ਸਾਹਿਬ ਦਾ ਸਾਡੀ ਨੈਸ਼ਨਲ ਕਨਵੀਨਰ ਦੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਸ਼੍ਰੀ ਮਨੀਸ਼ ਸੋਦੀਆ ਜੀ ਅਮਨ ਅਰੋੜਾ ਦੀ ਮੇਰੇ ਵੱਡੇ ਭਰਾ ਅਮਨ ਸ਼ੇਰ ਸਿੰਘ ਚੈਰੀਕਲਸੀ ਜੀ ਇਹਨਾਂ ਦੇ ਆਸ਼ੀਰਵਾਦ ਸਦਕਾ ਅੱਜ ਜਿਹੜਾ ਇਹ ਮੈਨੂੰ ਅਹੁਦਾ ਮਿਲਿਆ ਮੈਂ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਹਾਂਜੀ ਇਹ ਤਾਂ ਵੇਖੋ ਉਹ ਲੁਧਿਆਣਾ ਇਲੈਕਸ਼ਨ ਉਸ ਤੋਂ ਪਹਿਲਾਂ ਵੀ 3 ਸਾਲ ਹੀ ਹੋ ਗਏ ਤਕਰੀਬਨ ਬੈਂਕ ਕਰਦੇ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ ਔਰ ਮੈਂ ਪਾਰਟੀ ਹਾਈ ਕਮਾਂਡ ਨੇ ਵਾਦਾ ਕਰਦਾ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਪਾਰਟੀ ਦੀ ਜਿਹੜੀ ਨੀਤੀਆਂ ਵਾ ਉਹਨੂੰ ਗਲੀ ਗਲੀ ਦੇ ਵਿੱਚ ਲੈ ਕੇ ਜਾਊਂਗਾ ਤੇ ਜਿਹੜੀ ਆ ਮੈਨੂੰ ਚੇਅਰਮੈਨ ਇਹਨਾਂ ਨੇ ਵਾਜਾ ਇਹਦਾ ਸਾਧਾ ਉਪਯੋਗ ਕਰਕੇ ਸ਼ਹਿਰਾਂ ਤੇ ਪਿੰਡਾਂ ਦੇ ਵਿਕਾਸ ਵੱਲ ਪੂਰਾ ਯੋਗਦਾਨ ਪਾਊਂਗਾ ਵੇਖੋ ਜੀ ਇੱਕੋ ਇੱਕ ਸੁਪਨਾ ਵਾ ਤੇ ਇਹ ਹਾਈ ਕਮਾਂਡ ਦਾ ਸਾਨੂੰ ਹੁਕਮ ਵੀ ਆ ਤੇ ਸਾਡਾ ਸੁਪਨਾ ਵਾ ਔਰ ਵਾਦਾ ਵੀ ਹਾਈ ਕਮਾਂਡ ਨੂੰ ਕੀ ਗੁਰਦਾਸਪੁਰ ਦੀਆਂ ਸੱਤੇ ਦੀਆਂ ਸੱਤੇ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ 2027 ਦੇ ਵਿੱਚ ਇੱਥੇ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜੇ ਤਿੰਨ ਚਾਰ ਮੁੱਖ ਮੰਤਰੀ ਬਣੇ ਫਿਰਦੇ ਆ ਵਿਰੋਧੀ ਪਾਰਟੀਆਂ ਦੇ ਉਹਨਾਂ ਦੀ ਜਮਾਨਤਾਂ ਜ਼ਬਤ ਕਰਾ ਕੇ ਤੁਹਾਨੂੰ ਬਖਾਉਂਦੇ ਦੇਖੋ ਸਾਡੀ ਪਾਰਟੀ ਜਿਹੜੀ ਆ ਉਹ ਕਰਪਸ਼ਨ ਅਗੇਂਸਟ ਜਿਹੜੀ ਮੂਵਮੈਂਟ ਆ ਹਨਾ ਉਹਦੇ ਤੋਂ ਆਪਣੀ ਬਣੀ ਆ ਔਰ ਸਾਡੀ ਪਾਰਟੀ ਵੱਲੋਂ ਹਮੇਸ਼ਾ ਸਾਨੂੰ ਇਹ ਹਦਾਇਤ ਹੁੰਦੀ ਆ ਕਿ ਥਾਪੜਾ ਵੀ ਹੁੰਦਾ ਵਾ ਕਿ ਜਿਹੜੇ ਕਰਪਟ ਅਫਸਰ ਨੇ ਉਹਨਾਂ ਦੇ ਖਿਲਾਫ ਐਕਸ਼ਨ ਲਾਓ ਤੇ ਵਧੀਆ ਅਫਸਰਾਂ ਦਾ ਸਾਥ ਦਿਓ ਦੋਵੇਂ ਬੰਨਿਆ ਸਾਨੂੰ ਇਹਦਾਇਤ ਹੁੰਦੀ ਹੈ ਸੋ ਇਸੇ ਨੀਤੀ ਤੋਂ ਚੱਲਦੇ ਅਸੀਂ ਜਿਹੜੇ ਉਹ ਐਕਸ਼ਨ ਲੈਨੇ ਆ। ਉਹ ਵੀ ਉਹ ਵੀ ਕਹਿਣਾ ਚਾਹੁੰਦਾ। ਨੌਜਵਾਨਾਂ ਨੂੰ ਇਹੋ ਕਹਿਣਾ ਚਾਹਾਂਗਾ ਕਿ ਵੇਖੋ ਇੱਕ 32 ਸਾਲ ਦੇ ਨੌਜਵਾਨ ਨੂੰ ਤੁਹਾਡੇ ਸਾਹਮਣੇ ਖੜੇ ਵੀ ਮੈਨੂੰ ਇੰਨੀ ਛੋਟੀ ਉਮਰ ਦੇ ਵਿੱਚ ਪਾਰਟੀ ਨੇ ਜ਼ਿੰਮੇਵਾਰੀ ਦੇ ਦਿੱਤੀ। ਸਾਰੇ ਆਓ ਸਾਥੀ ਆਓ ਆਪਾਂ ਸਮਾਜ ਦੀ ਸਿਰਜਣਾ ਕਰੀਏ ਆਮ ਆਦੀ ਪਾਰਟੀ ਦੇ ਨਾਲ ਜੁੜੀਏ। ਹੋਰ ਤਗੜਾ ਕਰੀਏ ਕਿਉਂਕਿ ਇਹੋ ਇੱਕ ਪਾਰਟੀ ਹੈ ਜਿਹਦੇ ਵਿੱਚ ਆਮ ਘਰਾਂ ਦੇ ਆਮ ਪੁੱਤਾਂ ਨੂੰ ਜਿਹੜੀ ਹੈ ਜ਼ਿੰਮੇਵਾਰੀ ਮਿਲ ਸਕਦੀ ਹੈ ਨਹੀਂ ਤਾਂ ਦੂਜੀ ਵਿਰੋਧੀ ਪਾਰਟੀਆਂ ਦੇ ਤੇ ਪੋਤਰਿਆਂ ਦੀ ਵੀ ਜਿਹੜੀਆਂ ਵਾ ਉਹ ਲਾਈਨਾਂ 'ਤੇ ਵਾਰੀਆਂ ਆ ਗਈਆਂ ਉਹਨਾਂ ਨੇ ਲਾ ਲੀਆਂ ਨੇ ਸੋ ਸਿਰਫ ਆਮ ਆਦੀ ਪਾਰਟੀ ਹੀ ਆਮ ਘਰਾਂ ਦੇ ਆਮ ਨੌਜਵਾਨਾਂ ਨੂੰ ਜ਼ਿੰਮੇਵਾਰੀ ਦੇ ਸਕਦੀ ਛੋਟੀਆਂ ਛੋਟੀਆਂ ਗੁੱਟ ਪਾਰੀਆਂ ਨਜ਼ਰ ਆਉਂਦੀਆਂ ਪਾਰਟੀ 'ਚ ਠੀਕ ਕਹਿਣਾ ਚਾਹੁੰਦੇ ਹੋ ਦੇਖੋ ਜੀ ਬਤੌਰ ਜ਼ਿਲ੍ਹਾ ਪ੍ਰਧਾਨ ਬਰਤੌਰ ਡਿਸਟ੍ਰਿਕਟ ਹੈੱਡ ਮੈਂ ਵਾਅਦਾ ਕਰਦਾ ਕਿ ਅਸੀਂ ਇਕੱਠੇ ਹੋ ਕੇ ਇੱਕ ਮੁੱਠੋ ਕੇ ਇਸ ਤਾਕਤ ਦੇ ਨਾਲ ਜ਼ਿਲ੍ਹੇ ਗੁਰਦਾਸਪੁਰ ਦੀਆਂ ਸੱਤੇ ਦੀ ਸੱਤੇ ਸੀਟਾਂ ਦੇ ਇਲੈਕਸ਼ਨ ਲੜਾਂਗੇ ਔਰ ਸੱਤੇ ਤੁਹਾਨੂੰ ਜਿੱਤ ਕੇ ਦਿਖਾਵਾਂਗੇ ਇਕੱਠੇ ਹੋ ਕੇ ਆ ਖੁਸ਼ੀ ਦੇ ਲਹਿਰ ਤੇ ਬਣਦੀ ਆ ਜੀ ਵਰਕਰਾਂ ਚ ਜੋਸ਼ ਪੈਦਾ ਹੋ ਗਿਆ ਹੈ ਪਹਿਲਾਂ ਜੋ ਬੰਨਦਾ ਵਾ ਮੇਰੇ ਵੱਡੇ ਭਰਾ ਨੂੰ ਜ਼ਿਲ੍ਹਾ ਪ੍ਰਧਾਨਗੀ ਦੇ ਨਾਲ ਨਵਾਜਿਆ ਪਾਰਟੀ ਨੇ ਉਹਦੀ ਅਣਤਖ ਮਿਹਨਤ ਵੇਖਦਿਆਂ ਆ ਹੁਣ ਉਹਨਾਂ ਨੇ ਸਾਡੇ ਮਾਨਯੋਗ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਸਾਡੇ ਪੰਜਾਬ ਇੰਚਾਰਜ ਮਨੀਸ਼ ਸੋਦੀਆ ਜੀ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ ਮੇਰੇ ਵੱਡੇ ਵੀਰ ਸ਼ੈਰੀ ਕਲਸੀ ਜੀ ਕਾਰਜਕਾਰੀ ਪ੍ਰਧਾਨ ਪੰਜਾਬ ਉਹਨਾਂ ਨੇ ਬਹੁਤ ਹੀ ਮਾਨ ਬਖਸ਼ਿਆ ਜੋਬਨ ਵੀਰ ਜੀ ਨੂੰ ਜਿਹੜਾ ਉਹਨਾਂ ਨੇ ਜ਼ਿਲ੍ਹੇ ਦੀ ਚੇਅਰਮੈਨਨੀ ਪਲਾਨਿੰਗ ਬੋਰਡ ਦੀ ਦੇ ਕੇ ਉਹਨਾਂ ਨੂੰ ਨਵਾਜਿਆ ਉਹਨਾਂ ਦੀ ਅਨਤਕ ਮਿਹਨਤ ਵੇਖਦਿਆਂ ਉਹਨੂੰ ਵਰਕਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਜ਼ਿਲ੍ਹੇ ਦੇ ਵਿੱਚ ਵਰਕਰਾਂ ਦੀ ਸੁਣਵਾਈ ਘੱਟ ਹੁੰਦੀ ਸੀ ਲੱਗਦਾ ਸੀ ਉਹਨਾਂ ਨੂੰ ਲਾਮਬੰਦ ਕਰਨਾ ਬਹੁਤ ਜ਼ਰੂਰੀ ਹੋ ਗਿਆ ਸੀ ਜ਼ਿਲੇ ਪ੍ਰਧਾਨ ਬਣਨ ਦੇ ਨਾਲ ਜੋਬਨ ਵੀਰ ਜੀ ਨੇ ਉਹ ਕੰਮ ਜਿਹੜਾ ਬਖੂਬੀ ਨਿਭਾਇਆ ਉਹਨਾਂ ਨੇ ਪੂਰੀ ਵਰਕਰਾਂ ਨੂੰ ਬਲਾਕ ਪ੍ਰਧਾਨਾਂ ਨੂੰ ਸੰਗਠਨ ਇਚਾਰਜਾਂ ਨੂੰ ਪੂਰਾ ਆਪਸ ਵਿੱਚ ਜੋੜ ਕੇ ਰੱਖਿਆ ਪੂਰੀ ਵਰਕਰਾਂ ਦੇ ਵਿੱਚ ਜੋਸ਼ ਭਰਿਆ ਕ腐ਸ਼ਨ ਨੂੰ ਨੱਥ ਪਾਈ ਉਸ ਦੀ ਬਦੌਲਤ ਪਾਰਟੀ ਨੇ ਇਹਨਾਂ ਦੀ 2-3 ਮਹੀਨੇ ਦੀ ਮਿਹਨਤ ਨੂੰ ਵੇਖਦੇ ਆ ਦਿਨ ਰਾਤ ਦੀ ਜਿਹੜੀ ਮਿਹਨਤ ਉਹਨਾਂ ਦੀ ਟੀਮ ਦੀ ਵੇਖਦੇ ਆ ਉਹਨਾਂ ਨੂੰ ਪਲੈਨਿੰਗ ਬੋਰਡ ਚੇਅਰਮੈਨ ਇਹਨਾਂ ਨਵਾਜਿਆ ਇਸ ਚੀਜ਼ ਦੀ ਪੂਰੇ ਜ਼ਿਲ੍ਹੇ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਖੁਸ਼ੀ ਹੈ ਜੀ ਜੋ ਬੰਦਾਵਾ ਜੀ ਨੂੰ ਡਬਲ ਜਿਹੜਾ ਅਹੁਦਾ ਦਿੱਤਾ ਪਾਰਟੀ ਵੱਲੋਂ ਇੱਕ ਜੰਗ ਜਨਰੇਸ਼ਨ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਔਰ ਉਹ ਬਹੁਤ ਹੀ ਸੋਜਵਾਨ ਤੇ ਪੜ੍ਹੇ ਲਿਖੇ ਨੌਜਵਾਨ ਨੇ ਆ ਇਲਾਕੇ ਦੀ ਜਿਹੜੀ ਹੈ ਸਾਨੋ ਸ਼ਕਤ ਨੂੰ ਉਹ ਦੂਨਾ ਦੇ ਚਾਉਣਾ ਕਰਨਗੇ ਜੇ ਤੁਸੀਂ ਆਪ ਦੇਖ ਲਿਓ ਕਿੰਨਾ ਰਾਸਾ ਚਾਰ ਚਫੇਰੇ ਕਿੰਨੀਆਂ ਸੰਗਤਾਂ ਜਿਹੜੀਆਂ ਵਧਾਈ ਦੇਣ ਉਹਨਾਂ ਨੂੰ ਆ ਰਹੀਆਂ ਨੇ ਔਰ ਮੈਂ ਪਾਰਟੀ ਦਾ ਤਹਿ ਦਿਲੋਂ ਆਮ ਆਦਮੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਉਹਨਾਂ ਨੂੰ ਇਹ ਅਹੁਦਾ ਇੱਕ ਦੇ ਕੇ ਪਹਿਲਾਂ ਬਾਅਦ ਜਲਦੀ ਮੇਰੇ ਖਿਆਲ ਮਹੀਨੇ ਦੇ ਵਿੱਚ ਹੀ ਇਹਨਾਂ ਦੂਜਾ ਅਹੁਦਾ ਦੇ ਦਿੱਤਾ ਵਾ ਉਹਨਾਂ ਨੂੰ ਨਮਾਜ਼ਿਆ ਉਹਨਾਂ ਦੀ ਲਿਆਕਤ ਉਹਨਾਂ ਦੀ ਮਿਹਨਤ ਉਹਨਾਂ ਦੀ ਸਾਰਾ ਰੰਗ ਲਿਆਈ ਅੱਗੇ ਔਰ ਮੈਂ ਉਹਨਾਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਇਹਨਾਂ ਖੇਮਾਂ ਦਾ ਜਾਚਗਾ ਜੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਜੂਥ ਨੂੰ ਅੱਗੇ ਲੈ ਕੇ ਚੱਲਦੀ ਪਈ ਆ ਕਿਉਂਕਿ ਜੂਥ ਜਿਹ ਜੂਸ ਮੋਡੀਫਿਕੇਸ਼ਨ ਚਾਹੁੰਦਾ ਜੂਥ ਅੱਗੇ ਵਧਣਾ ਚਾਹੁੰਦਾ ਵਿਕਾਸ ਕਰਨਾ ਚਾਹੁੰਦਾ ਔਰ ਪੁਰਾਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਜੂਥ ਨੂੰ ਮੌਕਾ ਦੇ ਕੇ ਤੇ ਇੱਕ ਤਰੱਕੀ ਵਧੀਆ ਪੰਜਾਬ ਦੀ ਹੋ ਸਕਦੀ ਆ ਸੋ ਇਸ ਕਰਕੇ ਜੂਥ ਨੂੰ ਪਾਰਟੀ ਜਿਹੜੀ ਹੈ ਪਹਿਲ ਦੇ ਰਹੀ ਹੈ ਜੀ ਮੈਂ ਮੁਖਦੇਵ ਸਿੰਘ ਹਲਵਾਲ ਡਿਸਟ੍ਰਿਕਟ ਮੀਡੀਆ ਇੰਚਾਰਜ ਆਮ ਆਦਮੀ ਪਾਰਟੀ ਜੋਬਨ ਮੇਰਾ ਛੋਟਾ ਭਰਾ ਵੈ ਤੇ ਮੈਂ ਅੱਜ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨਾ ਕੁਝ ਦਿਨ ਪਹਿਲਾਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਸੀ ਤੇ ਇਹਨਾਂ ਦੀ ਚੰਗੀ ਕਾਰਜਕਾਰੀ ਨੂੰ ਦੇਖਦੇ ਆਂ ਅੱਜ ਡਿਸਟ੍ਰਿਕਟ ਪਲਾਨਿੰਗ ਬੋਰਡ ਦੀ ਜੋ ਚੇਅਰਮੈਨਨੀ ਹੈ ਇਹ ਜੋਬਨ ਰੰਧਾਵਾ ਜੀ ਦੀ ਨਿਮਾਈ ਦਿੱਤੀ ਹੈ ਅਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਆਉਣ ਵਾਲੀ 2027 ਦੀ ਜਿਹੜੀ ਇਲੈਕਸ਼ਨ ਹੈ ਉਹ ਜੋਬਨ ਰੰਧਾਵਾ ਜੀ ਦੀ ਗਵਾਈ ਵਿੱਚ ਅਸੀਂ ਸੱਤੇ ਦੀਆਂ ਸੱਤੇ ਸੀਟਾਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਵਿਧਾਨ ਸਭਾ ਸੀਟਾਂ ਜਿਹੜੀਆਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾਵਾਂਗੇ ਸ਼ੈਰੀ ਕਲਸੀ ਮੇਰਾ ਵੱਡਾ ਭਰਾ ਆ ਤੇ ਪੰਜਾਬ ਦੇ ਉਹ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਉਹਨਾਂ ਦੀ ਹੀ ਇਹ ਮਾਲਾ ਪਰੋਈ ਹੋਈ ਆ ਪੂਰੇ ਜ਼ਿਲ੍ਹੇ ਵਿੱਚ ਜਿਹੜਾ ਅੱਜ ਛੋਟੇ ਤੋਂ ਛੋਟਾ ਜਿਹੜਾ ਵਰਕਰ ਆ ਉਹਨੂੰ ਅਹੁਦਾ ਦੇ ਕੇ ਤੇ ਲੋਕਾਂ ਤੱਕ ਜਿਹੜੀ ਇਹ ਪਹੁੰਚ ਬਣਾਉਣ ਦੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੋ ਛਲਾਂਗਾ ਜੋ ਕਦਮ ਹੈ ਤੇ ਦੂਸਰਾ ਇੱਕ ਨੌਜਵਾਨ ਲੀਡਰ ਨੇ ਉਹਨਾਂ ਨੇ ਬਟਾਲੇ ਦੀਆਂ ਜਿਹੜੀਆਂ ਸੜਕਾਂ ਦੀ ਗੱਲ ਕਰ ਲਈਏ ਇਹ ਸੜਕਾਂ ਕੋਈ ਕਹਿ ਨਹੀਂ ਸਕਦਾ ਵੀ ਇਹ ਗੰਦ ਨਿਕਲੂਗਾ ਕਿਤੇ ਪਰ ਉਹਨਾਂ ਨੇ ਸਾਰੇ ਕੰਮ ਛੱਡ ਕੇ ਬਟਾਲੇ ਦਾ ਜਿਹੜਾ ਆ ਸਾਰੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੂੰ ਹੱਲ ਕਰਾਇਆ ਫਿਰ ਅਗਰ ਸਹਿਨ ਚੌਂਕ ਦੀ ਗੱਲ ਕਰ ਲਈਏ ਉੱਥੇ ਬੜਾ ਜਾਮ ਲੱਗਦਾ ਸੀ ਕਿੱਡਾ ਵੱਜਦੀ ਆ ਉਹਨੂੰ ਖੂਬਸੂਰਤ ਫਿਰ ਉਧਰ ਗਰਦਾਸਪੁਰ ਵਾਲੀ ਜਿਹੜੀ ਸਾਈਡ ਦੀ ਗੱਲ ਕਰੀਏ ਉਹਦਾ ਉਹਦੇ ਵਿੱਚ ਵੀ ਬਹੁਤ ਸੋਹਣਾ ਇੱਕ ਪਾਰਕ ਬਣਾਇਆ ਤੇ ਸ਼ਹੀਦਾਂ ਦੇ ਜਿਹੜੇ ਆਦਮ ਕਤ ਬੁੱਧਦੇ ਆ ਉਹ ਉੱਥੇ ਸਥਾਪਿਤ ਕਰਾਏ ਆ ਫਿਰ ਮਾਤਾ ਸੁਲਖਣੀ ਜੀ ਗੇਟ ਤੋਂ ਲੈ ਕੇ ਜਿਹੜੀ ਰੋਡ ਆ ਬਿਲਕੁਲ ਦੁਕਾਨਾਂ ਤੱਕ ਜਿਹੜੀ ਲੋਕ ਪਵਾ ਕੇ ਇਹ ਜਿਹੜਾ ਟ੍ਰੈਫਿਕ ਤੋਂ ਬਟਾਲੇ ਨੂੰ ਨਿਜਾਦ ਦਵਾਈ ਹੈ ਜੀ ਜਿਹੜੇ ਯੂਥ ਆ ਇਹ ਸਰਮਾਇਆ ਇਹ ਦੇਸ਼ ਦਾ ਸਰਮਾਇਆ ਇਹਨਾਂ ਨੇ ਹੀ ਦੇਸ਼ ਦੇ ਵਿੱਚ ਜਿਹੜਾ ਆ ਇੱਕ ਚੰਗਾ ਮਾਹੌਲ ਸਿਰਜਣਾ ਆ ਤੇ ਮੈਂ ਇਹ ਮੇਰਾ ਛੋਟਾ ਭਰਾ ਆ ਆਪਾਂ ਬਣਾ ਧੀਰ ਤੋਂ ਇਕੱਠੇ ਕੰਮ ਕਰਦੇ ਆ ਰਹੇ ਆਂ ਪਾਰਟੀ ਦੇ ਵਿੱਚ ਐਨੀ એનર્ਜੀ ਆ ਤੇ ਪਾਰਟੀ ਨੂੰ 24 ਘੰਟੇ ਜਿਹੜੇ ਆ ਉਹ ਆਪਣਾ ਟਾਈਮ ਦਿੰਦਾ ਆ ਤੇ ਕੋਈ ਵੀ ਵਰਕਰ ਉਹਨਾਂ ਨੂੰ ਫੋਨ ਕਰਦਾ ਉਹ ਭੱਜ ਕੇ ਉਹਨਾਂ ਦੇ ਕੋਲ ਜਾਂਦੇ ਆ ਪਹਿਲੀ ਗੱਲ ਤੇ ਫੋਨ ਤੇ ਹੱਲ ਕਰਾਉਂਦਾ ਉਹ ਖੇਚਲ ਕਰਦੇ ਆ ਤੇ ਜੇ ਨਹੀਂ ਆ ਤੇ ਉਹਦੇ ਕੋਲ ਵੀ ਚਲੇ ਜਾਂਦੇ ਆ Providing a wide range of professional courses with 100% placement assistance. We are Sri Sai Group of Institutes.